ਵਿੱਚ ਨਹੀਂ ਹੈਗੇ। ਅਜੇ ਉਹਨਾਂ ਨੂੰ ਟਾਈਮ ਲੱਗੇਗਾ ਉਸ ਪੋਜੀਸ਼ਨ ਤੱਕ ਪਹੁੰਚਣ ਲਈ।
ਉਹਨਾਂ ਦੀ ਪੋਜੀਸ਼ਨ ਸਟੇਬਲ ਹੈ। ਕੱਲ੍ਹ ਨਾਲੋਂ ਸਾਰੀਆਂ ਰਿਪੋਰਟਸ ਦੇ ਵਿੱਚ ਕੁਛ ਨਾ ਕੁਛ ਇੰਪਰੂਵਮੈਂਟ ਹੀ ਆਈ ਹੈ। ਉਹਨਾਂ ਨੇ ਕੱਲ੍ਹ ਅਸੀਂ ਸਿਰਫ ਲਿਕੁਇਡ 'ਤੇ ਰੱਖਿਆ ਸੀ, ਅੱਜ ਸਵੇਰੇ ਹਲਕਾ ਸੈਮੀ ਸੋਲਿਡ ਫੂਡ ਦਿੱਤਾ ਗਿਆ ਹੈ। ਇੱਕ ਉਹਨਾਂ ਦੀ ਪਿਸ਼ਾਬ ਦੀ ਰਿਪੋਰਟ ਬਾਕੀ ਹੈ, ਕਿਉਂਕਿ ਉਹਨਾਂ ਨੇ ਹਜੇ ਸਵੇਰ ਦੇ ਪਿਸ਼ਾਬ ਕੀਤਾ ਨਹੀਂ ਹੈ। ਉਸੇ ਦਾ ਇੰਤਜ਼ਾਰ ਹੈ, ਜਿਸ ਤਰ੍ਹਾਂ ਹੀ ਉਹ ਪਿਸ਼ਾਬ ਕਰਨਗੇ ਤਾਂ ਉਹ ਟੈਸਟ ਕਰਕੇ ਫਿਰ ਦੱਸਿਆ ਜਾਏਗਾ।
ਜਿਵੇਂ ਉਹ ਧਨੌਲੇ ਜਾਣ ਨੂੰ ਕਹਿ ਰਹੇ ਨੇ ਮਹਾਪੰਚਾਇਤ ਦੇ, ਕੀ ਉਹਨਾਂ ਲਈ ਠੀਕ ਰਹੇਗਾ?
ਸਰ, ਉਹਨਾਂ ਦਾ ਪਰਸਨਲ ਡਿਸੀਜਨ ਹੈ। ਉਹ ਕਹਿੰਦੇ ਵੀ ਮੇਰੀ ਸਿਹਤ ਨੂੰ ਜੋ ਮਰਜ਼ੀ ਹੋਵੇ, ਮੇਰੀ ਜਿਹੜੀਆਂ ਕਾਨਫਰੰਸਿਸ ਹੈ ਉਹ ਮੈਂ ਕਰਨੀ ਹੀ ਕਰਨੀ ਹੈ।
ਸਰ, ਜਿਸ ਤਰ੍ਹਾਂ ਕੀਟੋਨ ਲੈਵਲ ਕੱਲ੍ਹ 4+ ਆਇਆ ਸੀ, ਅੱਜ ਉਹਦੇ 'ਚ ਕੋਈ ਸੁਧਾਰ ਦਿਖੇ?
ਸਰ, ਉਹ ਪਿਸ਼ਾਬ ਦੀ ਰਿਪੋਰਟ ਤੋਂ ਪਤਾ ਲੱਗੇਗਾ। ਉਹ ਹਜੇ ਉਹਨਾਂ ਨੇ ਪਿਸ਼ਾਬ ਕੀਤਾ ਨਹੀਂ ਹੈ, ਹਜੇ ਉਹਨਾਂ ਨੂੰ ਹਾਜਤ ਨਹੀਂ ਹੋਈ ਪਿਸ਼ਾਬ ਕਰਨ ਦੀ। ਜਿੱਦਾਂ ਹੀ ਉਹ ਕਰਨਗੇ, ਫਿਰ ਤੁਹਾਨੂੰ ਉਹਦੇ ਬਾਰੇ ਜਾਣਕਾਰੀ ਦੇਵਾਂਗੇ।
ਖਾਣਾ ਪੀਣਾ ਕੁਛ ਸ਼ੁਰੂ ਕੀਤਾ ਜਾਂ ਕਿੱਦਾਂ ਜੀ? ਰਾਤ ਤੱਕ ਤਾਂ ਹੁਣ ਤੱਕ ਹੀ ਲਿਆ ਜੀ?
ਹਾਂਜੀ, ਨਹੀਂ, ਰਾਤ ਦਾ ਤਾਂ ਅਸੀਂ ਉਹਨਾਂ ਨੂੰ ਲਿਕੁਇਡਸ ਤੇ ਕੋਕੋਨਟ ਵਾਟਰ ਮੇਨਲੀ ਉਹਦੇ 'ਤੇ ਰੱਖਿਆ ਹੋਇਆ ਸੀਗਾ, ਆਈਵੀ ਫਲੂਇਡ ਚੱਲ ਰਹੇ ਸੀਗੇ। ਹੁਣ ਉਹਨਾਂ ਨੂੰ ਸਵੇਰੇ ਸੈਮੀ ਸੋਲਿਡ ਫੂਡ ਦਿੱਤਾ ਗਿਆ। ਮਿਨਾਲ ਖੰਨਾ ਜੀ ਉਹਨਾਂ ਦਾ ਹਾਰਟ ਦਾ ਜਾਂਚ ਕਰਕੇ ਆਏ ਉਸ।
ਸਰ, ਡੱਲੇਵਾਲ ਸਾਹਿਬ ਦੇ ਜੋ ਹਾਰਟ ਦਾ ਕੀ ਇਸ ਟਾਈਮ ਪੋਜੀਸ਼ਨ?
ਸਰ, ਕੱਲ੍ਹ ਜਦ ਆਏ ਸੀ ਕਿ ਤਾਂ ਥੋੜ੍ਹੀ ਘਬਰਾਹਟ ਦੀ ਦਿੱਕਤ ਕਹਿ ਰਹੇ ਸੀ, ਪਰ ਆਪਾਂ ECG ਕੀਤੀ ਤੇ ਅੱਗੇ ਟੈਸਟ ਕੀਤੇ ਜੋ ਕਰ ਠੀਕ ਆਏ ਨੇ। ਤੇ ਅੱਜ ਵੀ ਮੈਂ ਉਹਨਾਂ ਦਾ BP ਤੇ ਸਾਰਾ ਧੜਕਣ ਵਗੈਰਾ ਚੈੱਕ ਕੀਤੀ ਹੈ, ਸਭ ਕੁਝ ਠੀਕ ਹੈ ਐਂਡ he look stable ਤੇ ਉਹ ਡਾਇਟ ਵੀ ਆਪਣੀ ਵਧੀਆ ਐਕਸੈਪਟ ਕਰ ਪਾ ਰਹੇ ਨੇ ਤੇ ਉਹਨਾਂ ਨੂੰ ਕੋਈ ਦਿੱਕਤ ਨਹੀਂ ਹੈਗੀ।
ਤੇ ਅੱਗੇ ਕੀ ਰਿਕਮੈਂਡ ਕਰਦੇ ਹੋ ਉਹਨਾਂ ਨੂੰ?
ਸਰ, ਉਹਨਾਂ ਦੇ ਆਹੀ ਆ, ਅਸੀਂ ਆਪਣਾ ਉਹਨਾਂ ਨੂੰ ਇੱਕ ਡਾਇਟ ਪਲਾਨ ਦਿੱਤਾ ਹੈ ਸਰ, ਜਿਸ ਅਕੋਰਡਿੰਗ ਉਹ ਉਸ ਅਕੋਰਡਿੰਗ ਚੱਲਣਗੇ ਤੇ ਆਪਣੀ ਲਿਕੁਇਡਸ ਲੈਣਗੇ। ਘੱਟੋ ਘੱਟ ਦਿਨ ਦੇ ਵਿੱਚ 2.5 ਲੀਟਰ ਦਾ ਇਨਟੇਕ ਉਹਨਾਂ ਦਾ ਆਪਾਂ ਪਲਾਨ ਕੀਤਾ ਹੈ ਤੇ ਇਸ ਅਕੋਰਡਿੰਗ ਨਾਲ ਦੀ ਨਾਲ ਉਹ ਹੌਲੀ ਹੌਲੀ ਆਉਣ ਵਾਲੇ ਇੱਕ ਦੋ ਦਿਨ 'ਚ ਸੈਮੀ ਸੋਲਿਡਸ 'ਤੇ ਵੀ ਸ਼ਿਫਟ ਹੋ ਜਾਣਗੇ ਪ੍ਰੋਪਰ। ਤੇ ਉਹਨਾਂ ਦਾ ਹੁਣ ਆਪਾਂ ਗਲੂਕੋਜ਼ ਜਿਹੜਾ ਆਪਣਾ ਚੱਲਦਾ ਹੈ ਆਈਵੀ ਲਾਈਨ ਦੇ ਥਰੂ, ਬਿਲਕੁਲ ਬੰਦ ਕਰਤਾ ਹੈ ਐਂਡ ਵਧੀਆ ਉਹ ਲਿਕੁਇਡਸ ਟੋਲਰੇਟ ਕਰ ਰਹੇ ਨੇ, ਐਕਸੈਪਟ ਕਰ ਰਹੇ ਨੇ, ਕੋਈ ਉਹਨਾਂ ਨੂੰ ਦਿੱਕਤ ਨਹੀਂ ਹੈਗੀ, ਕੋਈ ਪੇਟ ਦੇ ਵਿੱਚ ਕੋਈ ਦਰਦ ਨਹੀਂ, ਕੋਈ ਇਨਫੈਕਸ਼ਨ ਦਾ ਸਾਈਨ ਨਹੀਂ ਹੈਗਾ ਕੁਛ, ਸਭ ਠੀਕ ਹੈ।
ਡਾਕਟਰ ਸਾਹਿਬ, ਜਿਸ ਤਰ੍ਹਾਂ 131 ਦਿਨ ਦਾ ਲੰਬਾ ਸਮਾਂ ਹੁੰਦਾ, ਹੁਣ ਜਿਹੜਾ ਸਟੇਬਲ ਹੋਣ ਨੂੰ ਆਰਗਨ ਜਿਹੜੇ ਨੇ ਆਪਣੇ ਸਟੇਬਲ ਹੋਣ ਨੂੰ ਬੋਡੀ ਦੇ ਕਿੰਨਾ ਕੁ ਸਮਾਂ ਲੱਗਦਾ?
ਸਰ, ਬਹੁਤ ਕਿਸਮਤ ਦੀ ਗੱਲ ਹੈ ਕਿ ਉਹਨਾਂ ਦੇ ਸਾਰੇ ਆਰਗਨਸ ਠੀਕ ਫੰਕਸ਼ਨ ਕਰ ਰਹੇ ਸੀ, ਲਗਭਗ ਠੀਕ ਕਰ ਰਹੇ ਸੀ, ਕੋਈ ਇੱਦਾਂ ਖਾਸ ਪ੍ਰੋਬਲਮ ਨਹੀਂ ਸੀਗੀ। ਸਿਰਫ ਫਾਸਟਿੰਗ ਕਰਕੇ ਜੋ ਮੇਨ ਪ੍ਰੋਬਲਮ ਆਈ ਸੀ, ਉਹ ਕੀਟੋਨ ਲੈਵਲ ਦੀ ਆਈ ਸੀ। ਉਹ ਵੀ ਜਿਵੇਂ ਹੁਣ ਉਹਨਾਂ ਨੇ ਕੁਝ ਮੂੰਹ ਰਾਹੀਂ ਲੈਣਾ ਸ਼ੁਰੂ ਕਰਤਾ ਹੈ, ਤਾਂ ਉਹਦੇ ਨਾਲ ਉਹ ਕੀਟੋਨ ਲੈਵਲਸ ਵੀ ਠੀਕ ਹੋ ਜਾਣਗੇ।
ਜਿਸ ਤਰ੍ਹਾਂ ਕਮਜ਼ੋਰੀ ਜ਼ਿਆਦਾ ਹੁੰਦੀ ਤੇ ਵੀਲ ਚੇਅਰ ਤੇ ਜਾਂਦੇ ਨੇ ਜਾਂ ਫਿਰ ਆਪ ਵੀ ਨਹੀਂ ਉੱਠ ਸਕਦੇ, ਸਹਾਰਾ ਲੈਂਦੇ ਨੇ, ਇਹ ਕਿੰਨੇ ਕੁ ਦਿਨ ਚ ਠੀਕ ਹੋ ਜਾਊਗਾ?
ਸਰ, ਇਸ ਦੇ ਲਈ ਸਰ ਅਸੀਂ ਉਹਨਾਂ ਨੂੰ ਗ੍ਰੇਡਡ ਫਿਜ਼ੀਓਥੈਰੇਪੀ ਵੀ ਐਡਵਾਈਸ ਕੀਤੀ ਹੈ। ਆਪਣੇ ਫਿਜ਼ੀਓਥੈਰੇਪਿਸਟ ਨਾਲ ਉਹਨਾਂ ਦੀ ਕੰਸਲਟ ਕਰਵਾ ਕੇ ਉਹਨਾਂ ਨੂੰ ਸਾਰਾ ਸਮਝਾ ਦਿੱਤਾ ਗਿਆ ਹੈ ਕਿ ਕਿਸ ਤਰ੍ਹਾਂ ਉਹਨਾਂ ਨੇ ਕਰਨਾ ਹੈ। ਫਿਲਹਾਲ ਤਾਂ ਉਹ ਚੱਲਣ ਵਾਲੀ ਪੋਜੀਸ਼ਨ ਵਿੱਚ ਨਹੀਂ ਹੈਗੇ, ਅਜੇ ਉਹਨਾਂ ਨੂੰ ਟਾਈਮ ਲੱਗੇਗਾ ਉਸ ਪੋਜੀਸ਼ਨ ਤੱਕ ਪਹੁੰਚਣ ਲਈ।
ਉਹਨਾਂ ਦੀ ਪੋਜੀਸ਼ਨ ਸਟੇਬਲ ਹੈ। ਕੱਲ੍ਹ ਨਾਲੋਂ ਸਾਰੀਆਂ ਰਿਪੋਰਟਸ ਦੇ ਵਿੱਚ ਕੁਛ ਨਾ ਕੁਛ ਇੰਪਰੂਵਮੈਂਟ ਹੀ ਆਈ ਹੈ। ਉਹਨਾਂ ਨੇ ਕੱਲ੍ਹ ਅਸੀਂ ਸਿਰਫ ਲਿਕੁਇਡ 'ਤੇ ਰੱਖਿਆ ਸੀ, ਅੱਜ ਸਵੇਰੇ ਹਲਕਾ ਸੈਮੀ ਸੋਲਿਡ ਫੂਡ ਦਿੱਤਾ ਗਿਆ ਹੈ। ਇੱਕ ਉਹਨਾਂ ਦੀ ਪਿਸ਼ਾਬ ਦੀ ਰਿਪੋਰਟ ਬਾਕੀ ਹੈ, ਕਿਉਂਕਿ ਉਹਨਾਂ ਨੇ ਹਜੇ ਸਵੇਰ ਦਾ ਪਿਸ਼ਾਬ ਕੀਤਾ ਨਹੀਂ ਹੈ। ਉਸੇ ਦਾ ਇੰਤਜ਼ਾਰ ਹੈ, ਜਿਸ ਤਰ੍ਹਾਂ ਹੀ ਉਹ ਪਿਸ਼ਾਬ ਕਰਨਗੇ ਤਾਂ ਉਹ ਟੈਸਟ ਕਰਕੇ ਫਿਰ ਦੱਸਿਆ ਜਾਏਗਾ।
ਜਿਵੇਂ ਉਹ ਧਨੌਲੇ ਜਾਣ ਲਈ ਕਹਿ ਰਹੇ ਨੇ ਮਹਾਪੰਚਾਇਤ ਲਈ, ਕੀ ਉਹਨਾਂ ਲਈ ਠੀਕ ਰਹੇਗਾ?
ਸਰ, ਉਹਨਾਂ ਦਾ ਪਰਸਨਲ ਡਿਸੀਜਨ ਹੈ। ਉਹ ਕਹਿੰਦੇ ਵੀ ਮੇਰੀ ਸਿਹਤ ਨੂੰ ਜੋ ਮਰਜ਼ੀ ਹੋਵੇ, ਮੇਰੀ ਜਿਹੜੀਆਂ ਕਾਨਫਰੰਸਿਸ ਹੈ ਉਹ ਮੈਂ ਕਰਨੀ ਹੀ ਕਰਨੀ ਹੈ।
ਸਰ, ਜਿਸ ਤਰ੍ਹਾਂ ਕੀਟੋਨ ਲੈਵਲ ਕੱਲ੍ਹ 4 ਪਲੱਸ ਆਇਆ ਸੀ, ਅੱਜ ਉਹਦੇ 'ਚ ਕੋਈ ਸੁਧਾਰ ਦਿਖੇ?
ਸਰ, ਉਹ ਪਿਸ਼ਾਬ ਦੀ ਰਿਪੋਰਟ ਤੋਂ ਪਤਾ ਲੱਗੇਗਾ। ਉਹ ਹਜੇ ਉਹਨਾਂ ਨੇ ਪਿਸ਼ਾਬ ਕੀਤਾ ਨਹੀਂ ਹੈ, ਹਜੇ ਉਹਨਾਂ ਨੂੰ ਹਾਜਤ ਨਹੀਂ ਹੋਈ ਪਿਸ਼ਾਬ ਕਰਨ ਦੀ। ਜਿੱਦਾਂ ਹੀ ਉਹ ਕਰਨਗੇ, ਫਿਰ ਤੁਹਾਨੂੰ ਉਹਦੇ ਬਾਰੇ ਜਾਣਕਾਰੀ ਦੇਵਾਂਗੇ।
ਤੇ ਖਾਣਾ ਪੀਣਾ ਕੁਛ ਸ਼ੁਰੂ ਕੀਤਾ ਜਾਂ ਕਿੱਦਾਂ ਜੀ? ਰਾਤ ਤੱਕ ਤਾਂ ਹੁਣ ਤੱਕ ਹੀ ਲਿਆ ਜੀ?
ਹਾਂਜੀ, ਨਹੀਂ, ਰਾਤ ਦਾ ਤਾਂ ਅਸੀਂ ਉਹਨਾਂ ਨੂੰ ਲਿਕੁਇਡਸ ਤੇ ਕੋਕੋਨਟ ਵਾਟਰ ਮੇਨਲੀ ਉਹਦੇ 'ਤੇ ਰੱਖਿਆ ਹੋਇਆ ਸੀਗਾ, ਆਈਵੀ ਫਲੂਇਡ ਚੱਲ ਰਹੇ ਸੀਗੇ। ਹੁਣ ਉਹਨਾਂ ਨੂੰ ਸਵੇਰੇ ਸੈਮੀ ਸੋਲਿਡ ਫੂਡ ਦਿੱਤਾ ਗਿਆ। ਮਿਨਾਲ ਖੰਨਾ ਜੀ ਉਹਨਾਂ ਦਾ ਹਾਰਟ ਦਾ ਜਾਂਚ ਕਰਕੇ ਆਏ। ਉਸ
ਸਰ, ਡੱਲੇਵਾਲ ਸਾਹਿਬ ਦੇ ਜੋ ਹਾਰਟ ਦਾ ਕੀ ਇਸ ਟਾਈਮ ਪੋਜੀਸ਼ਨ?
ਸਰ, ਕੱਲ੍ਹ ਜਦ ਆਏ ਸੀਗੇ ਤਾਂ ਥੋੜ੍ਹੀ ਘਬਰਾਹਟ ਦੀ ਦਿੱਕਤ ਕਹਿ ਰਹੇ ਸੀ, ਪਰ ਆਪਾਂ ECG ਕੀਤੀ ਅਤੇ ਅੱਗੇ ਟੈਸਟ ਕੀਤੇ, ਜੋ ਕਰ ਠੀਕ ਆਏ ਨੇ। ਅਤੇ ਅੱਜ ਵੀ ਮੈਂ ਉਹਨਾਂ ਦਾ BP ਅਤੇ ਸਾਰਾ ਧੜਕਣ ਵਗੈਰਾ ਚੈੱਕ ਕੀਤੀ ਹੈ, ਸਭ ਕੁਛ ਠੀਕ ਹੈ ਐਂਡ he look stable ਅਤੇ ਉਹ ਡਾਇਟ ਵੀ ਆਪਣੀ ਵਧੀਆ ਐਕਸੈਪਟ ਕਰ ਪਾ ਰਹੇ ਨੇ ਅਤੇ ਉਹਨਾਂ ਨੂੰ ਕੋਈ ਦਿੱਕਤ ਨਹੀਂ ਹੈਗੀ।
ਤੇ ਅੱਗੇ ਕੀ ਰਿਕਮੈਂਡ ਕਰਦੇ ਹੋ ਉਹਨਾਂ ਨੂੰ?
ਸਰ, ਉਹਨਾਂ ਦੇ ਆਹੀ ਆ, ਅਸੀਂ ਆਪਣਾ ਉਹਨਾਂ ਨੂੰ ਇੱਕ ਡਾਇਟ ਪਲਾਨ ਦਿੱਤਾ ਹੈ ਸਰ, ਜਿਸ ਅਕੋਰਡਿੰਗ ਉਹ ਉਸ ਅਕੋਰਡਿੰਗ ਚੱਲਣਗੇ ਅਤੇ ਆਪਣੀ ਲਿਕੁਇਡਸ ਲੈਣਗੇ। ਘੱਟੋ ਘੱਟ ਦਿਨ ਦੇ ਵਿੱਚ 2.5 ਲੀਟਰ ਦਾ ਇਨਟੇਕ ਉਹਨਾਂ ਦਾ ਆਪਾਂ ਪਲਾਨ ਕੀਤਾ ਹੈ ਅਤੇ ਇਸ ਅਕੋਰਡਿੰਗ ਨਾਲ ਦੀ ਨਾਲ ਉਹ ਹੌਲੀ ਹੌਲੀ ਆਉਣ ਵਾਲੇ ਇੱਕ ਦੋ ਦਿਨ 'ਚ ਸੈਮੀ ਸੋਲਿਡਸ 'ਤੇ ਵੀ ਸ਼ਿਫਟ ਹੋ ਜਾਣਗੇ ਪ੍ਰੋਪਰ। ਅਤੇ ਉਹਨਾਂ ਦਾ ਹੁਣ ਆਪਾਂ ਗਲੂਕੋਜ਼ ਜਿਹੜਾ ਆਪਣਾ ਚੱਲਦਾ ਹੈ IV line ਦੇ ਥਰੂ, ਬਿਲਕੁਲ ਬੰਦ ਕਰਤਾ ਐਂਡ ਵਧੀਆ ਉਹ ਲਿਕੁਇਡਸ ਟੋਲਰੇਟ ਕਰ ਰਹੇ ਨੇ, ਐਕਸੈਪਟ ਕਰ ਰਹੇ ਨੇ। ਕੋਈ ਉਹਨਾਂ ਨੂੰ ਦਿੱਕਤ ਨਹੀਂ ਹੈਗੀ, ਕੋਈ ਪੇਟ ਦੇ ਵਿੱਚ ਕੋਈ ਦਰਦ ਨਹੀਂ, ਕੋਈ ਇਨਫੈਕਸ਼ਨ ਦਾ ਸਾਈਨ ਨਹੀਂ ਹੈਗਾ, ਕੁਛ ਸਭ ਠੀਕ ਹੈ।
ਡਾਕਟਰ ਸਾਹਿਬ, ਜਿਸ ਤਰ੍ਹਾਂ 131 ਦਿਨ ਦਾ ਲੰਬਾ ਸਮਾਂ ਹੁੰਦਾ, ਹੁਣ ਜਿਹੜਾ ਸਟੇਬਲ ਹੋਣ ਨੂੰ ਆਰਗਨ ਜਿਹੜੇ ਨੇ ਆਪਣੇ ਸਟੇਬਲ ਹੋਣ ਨੂੰ ਬੋਡੀ ਦੇ ਕਿੰਨਾ ਕੁ ਸਮਾਂ ਲੱਗੂ?
ਸਰ, ਬਹੁਤ ਕਿਸਮਤ ਦੀ ਗੱਲ ਹੈ ਕਿ ਉਹਨਾਂ ਦੇ ਸਾਰੇ ਆਰਗਨਸ ਠੀਕ ਫੰਕਸ਼ਨ ਕਰ ਰਹੇ ਸੀ, ਲਗਭਗ ਠੀਕ ਕਰ ਰਹੇ ਸੀਗੇ, ਕੋਈ ਇੱਦਾਂ ਖਾਸ ਪ੍ਰੋਬਲਮ ਨਹੀਂ ਸੀਗੀ। ਸਿਰਫ ਫਾਸਟਿੰਗ ਕਰਕੇ ਜੋ ਮੇਨ ਪ੍ਰੋਬਲਮ ਆਈ ਸੀ, ਉਹ ਕੀਟੋਨ ਲੈਵਲ ਦੀ ਆਈ ਸੀਗੀ। ਉਹ ਵੀ ਜਿਵੇਂ ਹੁਣ ਉਹਨਾਂ ਨੇ ਕੁਝ ਮੂੰਹ ਰਾਹੀਂ ਲੈਣਾ ਸ਼ੁਰੂ ਕਰਤਾ ਹੈ, ਤਾਂ ਉਹਦੇ ਨਾਲ ਉਹ ਕੀਟੋਨ ਲੈਵਲਸ ਵੀ ਠੀਕ ਹੋ ਜਾਣਗੇ।
ਜਿਸ ਤਰ੍ਹਾਂ ਕਮਜ਼ੋਰੀ ਜ਼ਿਆਦਾ ਹੋਣ ਤੇ ਵੀਲ ਚੇਅਰ ਤੇ ਜਾਂਦੇ ਨੇ ਜਾਂ ਫਿਰ ਆਪ ਵੀ ਨਹੀਂ ਉੱਠ ਸਕਦੇ, ਸਹਾਰਾ ਲੈਂਦੇ ਨੇ, ਇਹ ਕਿੰਨੇ ਕੁ ਦਿਨ ਚ ਠੀਕ ਹੋ ਜਾਊਗਾ?
ਸਰ, ਇਸ ਦੇ ਲਈ ਸਰ ਅਸੀਂ ਉਹਨਾਂ ਨੂੰ ਗ੍ਰੇਡਡ ਫਿਜ਼ੀਓਥੈਰੇਪੀ ਵੀ ਐਡਵਾਈਸ ਕੀਤੀ ਹੈ। ਆਪਣੇ ਫਿਜ਼ੀਓਥੈਰੇਪਿਸਟ ਨਾਲ ਉਹਨਾਂ ਦੀ ਕੰਸਲਟ ਕਰਵਾ ਕੇ ਉਹਨਾਂ ਨੂੰ ਸਾਰਾ ਸਮਝਾ ਦਿੱਤਾ ਗਿਆ ਹੈ ਕਿ ਕਿਸ ਤਰ੍ਹਾਂ ਉਹਨਾਂ ਨੇ ਕਰਨਾ ਹੈ। ਫਿਲਹਾਲ ਤਾਂ ਉਹ ਚੱਲਣ ਵਾਲੀ ਪੋਜੀਸ਼ਨ ਵਿੱਚ ਨਹੀਂ ਹੈਗੇ, ਅਜੇ ਉਹਨਾਂ ਨੂੰ ਟਾਈਮ ਲੱਗੇਗਾ ਉਸ ਪੋਜੀਸ਼ਨ ਤੱਕ ਪਹੁੰਚਣ ਲਈ।
ਉਹਨਾਂ ਦੀ ਪੋਜੀਸ਼ਨ ਸਟੇਬਲ ਹੈ। ਕੱਲ੍ਹ ਨਾਲੋਂ ਸਾਰੀਆਂ ਰਿਪੋਰਟਸ ਦੇ ਵਿੱਚ ਕੁਛ ਨਾ ਕੁਛ ਇੰਪਰੂਵਮੈਂਟ ਹੀ ਆਈ ਹੈ। ਉਹਨਾਂ ਨੇ ਕੱਲ੍ਹ ਅਸੀਂ ਸਿਰਫ ਲਿਕੁਇਡਸ ਤੇ ਰੱਖਿਆ ਸੀ, ਅੱਜ ਸਵੇਰੇ ਹਲਕਾ ਸੈਮੀ ਸੋਲਿਡ ਫੂਡ ਦਿੱਤਾ ਗਿਆ ਹੈ। ਇੱਕ ਉਹਨਾਂ ਦੀ ਪਿਸ਼ਾਬ ਦੀ ਰਿਪੋਰਟ ਬਾਕੀ ਹੈ, ਕਿਉਂਕਿ ਉਹਨਾਂ ਨੇ ਹਜੇ ਸਵੇਰ ਦਾ ਪਿਸ਼ਾਬ ਕੀਤਾ ਨਹੀਂ ਹੈ। ਉਸੇ ਦਾ ਇੰਤਜ਼ਾਰ ਹੈ, ਜਿਸ ਤਰ੍ਹਾਂ ਹੀ ਉਹ ਪਿਸ਼ਾਬ ਕਰਨਗੇ ਤਾਂ ਉਹ ਟੈਸਟ ਕਰਕੇ ਫਿਰ ਦੱਸਿਆ ਜਾਏਗਾ।
ਜਿਵੇਂ ਉਹ ਧਨੌਲੇ ਜਾਣ ਨੂੰ ਕਹਿ ਰਹੇ ਨੇ ਮਹਾਪੰਚਾਇਤ ਦੇ, ਕੀ ਉਹਨਾਂ ਲਈ ਠੀਕ ਰਹੇਗਾ?
ਸਰ, ਉਹਨਾਂ ਦਾ ਪਰਸਨਲ ਡਿਸੀਜਨ ਹੈ। ਉਹ ਕਹਿੰਦੇ ਵੀ ਮੇਰੀ ਸਿਹਤ ਨੂੰ ਜੋ ਮਰਜ਼ੀ ਹੋਵੇ, ਮੇਰੀਆਂ ਜਿਹੜੀਆਂ ਕਾਨਫਰੰਸਿਸ ਹੈ ਉਹ ਮੈਂ ਕਰਨੀ ਹੀ ਕਰਨੀ ਹੈ।
ਸਰ, ਜਿਸ ਤਰ੍ਹਾਂ ਕੀਟੋਨ ਲੈਵਲ ਕੱਲ੍ਹ 4 ਪਲੱਸ ਆਇਆ ਸੀ, ਅੱਜ ਉਹਦੇ 'ਚ ਕੋਈ ਸੁਧਾਰ ਦਿਖਿਆ ਜੀ?
ਸਰ, ਉਹ ਪਿਸ਼ਾਬ ਦੀ ਰਿਪੋਰਟ ਤੋਂ ਪਤਾ ਲੱਗੇਗਾ। ਉਹ ਹਜੇ ਉਹਨਾਂ ਨੇ ਪਿਸ਼ਾਬ ਕੀਤਾ ਨਹੀਂ ਹੈ, ਹਜੇ ਉਹਨਾਂ ਨੂੰ ਹਾਜਤ ਨਹੀਂ ਹੋਈ ਪਿਸ਼ਾਬ ਕਰਨ ਦੀ। ਜਿੱਦਾਂ ਹੀ ਉਹ ਕਰਨਗੇ, ਫਿਰ ਤੁਹਾਨੂੰ ਉਹਦੇ ਬਾਰੇ ਜਾਣਕਾਰੀ ਦੇਵਾਂਗੇ।
ਤੇ ਖਾਣਾ ਪੀਣਾ ਕੁਛ ਸ਼ੁਰੂ ਕੀਤਾ ਜਾਂ ਕਿੱਦਾਂ ਜੀ? ਰਾਤ ਤੱਕ ਤਾਂ ਹੁਣ ਤੱਕ ਹੀ ਲਿਆ ਜੀ?
ਹਾਂਜੀ, ਨਹੀਂ, ਰਾਤ ਦਾ ਤਾਂ ਅਸੀਂ ਉਹਨਾਂ ਨੂੰ ਲਿਕੁਇਡਸ ਤੇ ਕੋਕੋਨਟ ਵਾਟਰ ਮੇਨਲੀ ਉਹਦੇ ਤੇ ਰੱਖਿਆ ਹੋਇਆ ਸੀਗਾ, ਆਈਵੀ ਫਲੂਇਡ ਚੱਲ ਰਹੇ ਸੀਗੇ। ਹੁਣ ਉਹਨਾਂ ਨੂੰ ਸਵੇਰੇ ਸੈਮੀ ਸੋਲਿਡ ਫੂਡ ਦਿੱਤਾ ਗਿਆ। ਮਿਨਾਲ ਖੰਨਾ ਜੀ ਉਹਨਾਂ ਦਾ ਹਾਰਟ ਦਾ ਜਾਂਚ ਕਰਕੇ ਆਏ। ਉਸ
ਸਰ, ਡੱਲੇਵਾਲ ਸਾਹਿਬ ਦੇ ਜੋ ਹਾਰਟ ਦਾ ਕੀ ਇਸ ਟਾਈਮ ਪੋਜੀਸ਼ਨ?
ਸਰ, ਕੱਲ੍ਹ ਜਦ ਆਏ ਸੀਗੇ ਤਾਂ ਥੋੜ੍ਹੀ ਘਬਰਾਹਟ ਦੀ ਦਿੱਕਤ ਕਹਿ ਰਹੇ ਸੀ, ਪਰ ਆਪਾਂ ECG ਕੀਤੀ ਤੇ ਅੱਗੇ ਟੈਸਟ ਕੀਤੇ ਜੋ ਕਰ ਠੀਕ ਆਏ ਨੇ। ਤੇ ਅੱਜ ਵੀ ਮੈਂ ਉਹਨਾਂ ਦਾ BP ਤੇ ਸਾਰਾ ਧੜਕਣ ਵਗੈਰਾ ਚੈੱਕ ਕੀਤੀ ਹੈ, ਸਭ ਕੁਝ ਠੀਕ ਹੈ ਐਂਡ he look stable, ਤੇ ਉਹ ਡਾਇਟ ਵੀ ਆਪਣੀ ਵਧੀਆ ਐਕਸੈਪਟ ਕਰ ਪਾ ਰਹੇ ਨੇ ਤੇ ਉਹਨਾਂ ਨੂੰ ਕੋਈ ਦਿੱਕਤ ਨਹੀਂ ਹੈ।
ਤੇ ਅੱਗੇ ਕੀ ਰਿਕਮੈਂਡ ਕਰਦੇ ਹੋ ਉਹਨਾਂ ਨੂੰ?
ਸਰ, ਉਹਨਾਂ ਦੇ ਆਹੀ ਆ, ਅਸੀਂ ਆਪਣਾ ਉਹਨਾਂ ਨੂੰ ਇੱਕ ਡਾਇਟ ਪਲਾਨ ਦਿੱਤਾ ਹੈ ਸਰ, ਜਿਸ ਅਕੋਰਡਿੰਗ ਉਹ ਉਸ ਅਕੋਰਡਿੰਗ ਚੱਲਣਗੇ ਤੇ ਆਪਣੀ ਲਿਕੁਇਡਸ ਲੈਣਗੇ। ਘੱਟੋ ਘੱਟ ਦਿਨ ਦੇ ਵਿੱਚ 2.5 ਲੀਟਰ ਦਾ ਇਨਟੇਕ ਉਹਨਾਂ ਦਾ ਆਪਾਂ ਪਲਾਨ ਕੀਤਾ ਹੈ ਤੇ ਇਸ।